ਹਾਏ, ਇੱਥੇ ਮੈਂ ਪੈਸੇ ਰੱਖੇ ਸੀ, ਉਹ ਕਿੱਥੇ ਚਲ ਗਏ ਆ? ਇੱਕ ਤੇ ਘਰ 'ਚ ਨਾ ਚੀਜ਼ਾਂ ਨੂੰ ਵੀ ਖੰਭ ਹੀ ਲੱਗੇ ਨੇ। ਨੀ ਤੂੰ ਕਿੱਧਰ ਤੁਰ ਪਈ ਆਂ ਬੈਗ ਜਿਹਾ ਫੜ ਕੇ?
ਪਹਿਲੀ ਤਾਂ ਗੱਲ ਨੀ ਕੀ ਹੁੰਦਾ ਵਾ? ਨਾਂ ਨਹੀਂ ਹੈਗਾ ਮੇਰਾ? ਤੇ ਨਾਲੇ ਮੈਂ ਆਪਣੇ ਪਿੰਡ ਚੱਲੀ ਆ, ਤੈਨੂੰ ਦੱਸ ਕੇ ਜਾਣਾ ਵਾ ਜਿੱਥੇ ਵੀ ਜਾਣਾ ਵਾ?
ਨਾ ਨਹੀਂ ਹੈਗਾ। ਨਹੀਂ, ਜਿੱਦਾਂ ਤੇਰਾ ਜੀ ਕਰਦਾ ਮੂੰਹ ਚੁੱਕ ਕੇ ਤੂੰ ਤੁਰ ਪੈਂਦੀ ਆ ਢੋਲ ਜਿਹਾ ਫੜ ਕੇ। ਘਰ ਦੇ ਕੋਈ ਕੰਮ ਕਰਦਾ ਨਹੀਂ ਫਿਕਰ ਹੈਗਾ, ਸਾਰਾ ਕੰਮ ਕਰਨ ਵਾਲਾ ਪਿਆ ਵਾ।
ਕੰਮ ਕਿਤੇ ਕਿੰਨਾ ਕੁ ਵਾ, ਝਾੜੂ ਹੀ ਲਾਉਣਾ ਇੱਕ ਲਾ ਲਾ, ਉਹ ਵੀ ਮੈਂ ਲਾ ਕੇ ਜਾਵਾਂ। ਹੁਣ ਮੈਂ ਆਪਣੇ ਪਿੰਡ ਚੱਲੀ ਆ, ਮੇਰਾ ਨਹੀਂ ਟਾਈਮ ਹੈਗਾ।
ਤੇ ਆਪਣੇ ਹਿੱਸੇ ਦਾ ਨਾ ਕੰਮ ਕਰਕੇ ਜਾਇਆ ਕਰ। ਤੁਰ ਪੈਣੀ ਆ।
ਜੇ ਇੰਨੇ ਹਿੱਸੇ ਹੁੱਸੇ ਕਰਨ ਦੀ ਨਾ ਤੈਨੂੰ ਹੈਗਾ ਵਾ ਤੇ ਫਿਰ ਅੱਡ ਕਰ ਦੋ।
ਤੇ ਹੋ ਜੋ ਅੱਡ, ਮੈਂ ਕਿਹੜਾ ਕਹਿਣੀ ਕਿ ਸਾਡੇ ਨਾਲ ਰਹੋ। ਤੇ ਨਾਲੇ ਉੱਥੇ ਮੇਰਾ ਦੋ ਹਜ਼ਾਰ ਰੁਪਇਆ ਪਿਆ ਸੀ, ਉਹ ਤੂੰ ਹੀ ਚੁੱਕਿਆ ਹੋਣਾ ਵਾ, ਤਾਂ ਹੀ ਆਪਣੇ ਪਿੰਡ ਚੱਲੀ ਆ।
ਮੈਨੂੰ ਕੀ ਪਤਾ ਤੇਰੇ ਪੈਸਿਆਂ ਦਾ, ਮੈਂ ਤਾਂ ਦੇਖੇ ਵੀ ਨਹੀਂ ਕਿੱਥੇ ਪਏ ਕਿੱਥੇ ਨਹੀਂ। ਨਾਲੇ ਮੇਰੇ ਨਾਂ ਨਹੀਂ ਲਾਉਣ ਦੀ ਲੋੜ, ਮੇਰੇ ਕੋਲ ਆਪਣੇ ਵਾਧੂ ਆ। ਮੈਂ ਤੇਰੇ ਪੈਸਿਆਂ ਦੀ ਭੁੱਖੀ ਨਹੀਂ ਗੀ।
ਆਹੋ, ਪਤਾ ਮੈਨੂੰ ਕਿੰਨੇ ਕੁ ਨੇ ਤੇਰੇ ਕੋਲ ਵਾ।
ਨਾਲੇ ਵੇਖ ਲੈ ਜੇ ਹੈਗੇ ਆ ਮੇਰੇ ਕੋਲ ਤਾਂ। ਮੈਨੂੰ ਕੀ ਪਤਾ ਕਿੱਥੇ ਰੱਖੇ ਆ।
ਮੈਂ ਇੱਥੇ ਰੱਖੀ, ਇੱਥੋਂ ਹੋਰ ਕਿੱਥੇ ਜਾਣੇ? ਉਹਨਾਂ ਨੂੰ ਕਿਹੜੇ ਖੰਭ ਲੱਗੇ ਜਿਹੜੇ ਉਹ ਉੱਡ ਗਏ ਆ? ਜੇ ਤੂੰ ਨਹੀਂ ਚੁੱਕੇ ਤੇ ਹੋਰ ਕਿਹਨੇ ਚੁੱਕਣੇ ਸੀ?
ਮੈਨੂੰ ਨਹੀਂ ਕੋਈ ਵੀ ਪਤਾ, ਮੇਰੇ ਤੇ ਨਹੀਂ ਝੂਠਾ ਇਲਜ਼ਾਮ ਲਾਉਣ ਦੀ ਲੋੜ ਹੈਗੀ। ਹੁਣ ਤੂੰ ਝੂਠਾ ਨਾ ਲਾਉਣ ਡਈ ਆ।
ਝੂਠਾ ਇਲਜ਼ਾਮ?
ਮੰਮੀ ਨੂੰ ਇੱਥੇ ਸੱਦਦੀ ਆ ਨਾ ਮੈਂ, ਮੈਂ ਪੁੱਛਦੀ ਆ ਵੀ ਇੱਥੇ ਜਿਹੜੇ ਇਹਦੇ ਪੈਸੇ ਪਏ ਮੈਨੂੰ ਕੀ ਪਤਾ ਕਿੱਥੇ ਗਏ ਆ।
ਝੂਠਾ ਮੈਂ ਕਾਹਦੇ ਨਾਲ ਲਾਉਂਦੀ ਆ?
ਕੈਮਰੇ ਲੱਗੇ, ਕੈਮਰੇ ਵਿੱਚ ਵੇਖ ਲੈ।
ਤੇ ਕੈਮਰਾ ਅੰ- ਹਾਏ ਹਾਏ, ਕੈਮਰਾ ਅੰਦਰ ਤੇ ਨਹੀਂ ਲੱਗੇ, ਕੈਮਰੇ ਬਾਹਰ ਲੱਗੇ ਨੇ।
ਇਹ ਕਾਹਦੇ ਲਈ ਲਵਾਈ ਆ?
ਹੁਣ ਮੈਨੂੰ ਲੱਗਦਾ ਅੰਦਰ ਵੀ ਲਵਾਉਣੇ ਪੈਣੇ ਆ, ਫੇਰ ਹੀ ਪਤਾ ਲੱਗੂਗਾ।
ਲਵਾ ਲਓ, ਲਵਾਉਂਦੇ ਕਾਹਤੋਂ ਨਹੀਂ ਫਿਰ?
ਲਵਾ ਲਓ।
ਆਪੇ ਕਿਤੇ ਦੇ ਆਈ ਹੋਣੀ ਨਾ ਆਪਣੇ ਪੇਕਿਆਂ ਨੂੰ ਪੈਸੇ, ਹੁਣ ਨਾ ਲਾਉਣ ਡਈ ਆ।
ਮੈਂ ਮੈਂ ਆਪਣੇ ਪੇਕੇ, ਮੇਰੀ ਗੱਲ,
ਭਾਜੀ ਨੇ ਪੁੱਛਣਾ ਹੋਣਾ ਵਾ ਵੀ ਕਿੱਥੇ ਚਲ ਗਏ ਪੈਸੇ, ਤੇ ਅੱਗੋਂ ਹੁਣ ਕਹਿੰਦੀ ਹੋਣੀ ਇਹਦਾ ਨਾਂ ਲਾ ਦਿੰਨੀ ਆ।
ਮੈਂ ਤੇ ਆਪਣੇ ਪੇਕੇ ਗਈ ਵੀ ਨਹੀਂ, ਤਿਆਰ ਤੇ ਤੂੰ ਹੋਈ ਆ। ਮੈਨੂੰ ਤੇ ਲੱਗਦਾ ਤੇਰੇ ਬੈਗ 'ਚ ਹੀ ਆ, ਤੇਰਾ ਹੀ ਬੈਗ ਖੋਲਣਾ ਪੈਣਾ।
ਹਾਏ ਨੀ, ਤੂੰ ਕੌਣ ਹੁੰਦੀ ਮੇਰੇ ਬੈਗ ਨੂੰ ਹੱਥ ਲਾਉਣ ਵਾਲੀ?
ਤੂੰ ਚੋਰ ਹੈ ਨਾ, ਤਾਂ ਹੀ ਤੇ ਮੈਨੂੰ ਬੈਗ ਨੂੰ ਹੱਥ ਨਹੀਂ ਲਾਉਣ ਦਿੰਦੀ।
ਮੈਂ ਨੀ ਕੋਈ ਚੋਰ ਹੈਗੀ, ਮੇਰੇ ਕੋਲ ਆਪਣੇ ਵਾਧੂ ਆ, ਮੈਨੂੰ ਨੀ ਲੋੜ ਹੈਗੀ ਤੇਰੇ ਪੈਸੇ ਦੀ।
ਤੇ ਫਿਰ ਮੈਨੂੰ ਵੇਖਣ ਕਿਉਂ ਨਹੀਂ ਦਿੰਦੀ ਹੈਗੀ?
ਹਾਏ ਹਾਏ
ਹਾਏ ਨੀ ਮੇਰੇ ਪੈਸੇ, ਮੈਨੂੰ ਕਹਿਣ ਡਈ ਆ ਮੇਰੇ ਪੈਸੇ ਚੁੱਕ ਲਏ ਇਹਨੇ।
ਹਾਏ
ਉਹ ਕੀ ਹੋ ਗਿਆ ਤੁਹਾਨੂੰ, ਕਿਉਂ ਰੌਲਾ ਪਾਇਆ ਜੀ?
ਡੈਡੀ ਜੀ, ਉੱਥੇ ਮੈਂ ਦੋ ਹਜ਼ਾਰ ਰੁਪਇਆ ਰੱਖਿਆ ਸੀ ਤੇ ਪਾ ਕੇ ਆਪਣੇ ਬੈਗ 'ਚ ਤੇ ਚੱਲੀ ਸੀ ਆਪਣੇ ਪੇਕੇ, ਤੇ ਮੈਂ ਕਿਹਾ ਮੈਨੂੰ ਬੈਗ ਵਿਖਾ।
ਮੈਂ ਤਾਂ ਆਪਣੇ ਪਿੰਡ ਉੱਦਾਂ ਚੱਲੀ ਆ, ਮੈਂ ਇਹਦਾ ਕਰਕੇ ਥੋੜੀ ਚੱਲੀ ਆ। ਮੈਂ ਇਹਦੇ ਦੋ ਹਜ਼ਾਰ ਰੁਪਏ ਤੇ ਬੈਠੀ ਆ।
ਨਹੀਂ, ਕੋਈ ਸ਼ਰਮ ਹਯਾ ਕਰੋ,
ਤੁਸੀਂ ਵੇਖ ਲਓ ਭਾਵੇਂ ਮੇਰੇ ਪੈ- ਬੈਗ ਦੇ ਵਿੱਚ ਹੈਗੇ ਕਿ ਨਹੀਂ ਹੈਗੇ।
ਕੋਈ ਸ਼ਰਮ ਹਯਾ ਹੈਗੀ ਕਿ ਨਹੀਂ ਤੁਹਾਨੂੰ ਦੋਵਾਂ ਨੂੰ?
ਤੁਸੀਂ ਤੇ ਸਾਰੇ ਪਿੰਡ 'ਚ ਰੌਲਾ ਪਾਇਆ ਵਾ, ਆਂਢੀ ਗੁਆਂਢੀ।
ਮੇਰੀ ਗੱਲ ਸੁਣ, ਨਾ ਇਹ ਘਰ ਦਾ ਕੋਈ ਕੰਮ ਕਰਦੀ ਹੈ, ਨਾ ਕੁਝ ਹੋਰ। ਜਿੱਦਣ ਜੀ ਕਰਦਾ ਮੂੰਹ ਚੁੱਕ ਕੇ ਤੁਰ ਪੈਂਦੀ ਆ। ਸਾਰਾ ਘਰ ਮੇਰੇ ਸਿਰ ਤੇ ਆ।
ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਕਰ ਹੀ ਦਿੱਤਾ ਵਾ, ਹੁਣ ਮੈਂ ਹੋਰ ਕਿੰਨਾ ਕੁ ਕਰੀ ਜਾਵਾਂ ਇੱਥੇ?
ਨਹੀਂ, ਰੱਬ ਦਾ ਵਾਸਤਾ ਹੁੰਦਾ ਤੇ ਕਰ ਲਓ, ਨਹੀਂ ਤੇ ਮੈਂ ਆਪੇ ਕਰ ਲੂੰਗੀ। ਤੇ ਕੂਣੋਂ ਚੁੱਪ ਹੋ ਜਾਓ, ਲੋਕ ਕੋਠਿਆਂ ਤੇ ਜਿਹੜੇ ਕੀ ਆਂਦੇ ਹੋਣਗੇ।
ਜੋ ਆਂਦੇ ਆ ਨਾ ਆਂਦੇ ਰਹਿਣ ਦੋ ਉਹਨਾਂ ਨੂੰ।
ਜੋ ਮਰਜ਼ੀ ਵੇਖੀ ਜਾਣ, ਤੁਸੀਂ ਮੇਰੇ ਘਰ ਵਾਲੇ ਨੂੰ ਬੁਲਾਓ, ਨਾਲ ਆਉਣ ਡਈ ਮੇਰਾ।
ਤੁਸੀਂ,
ਹੱਦ ਹੋ ਗਈ ਤੁਹਾਡੇ ਵਾਲੀ। ਦੱਸੋ ਮੈਂ ਹੁਣ ਕੀ ਕਰਾਂ, ਇਹਨਾਂ ਦੀ ਬਣਦੀ ਨੀ ਗੀ।
ਅੱਡ ਕਰੋ ਸਾਨੂੰ, ਮੈਨੂੰ ਨਹੀਂ ਪਤਾ ਹੈਗਾ।
ਅਸੀਂ ਨਹੀਂ ਰਹਿਣਾ।
ਅਸੀਂ ਆਪ ਨਹੀਂ ਰਹਿਣਾ ਇਹਦੇ ਨਾਲ।
ਮੇਰੀ ਸੁਣ ਲਓ ਗੱਲ, ਮੈਂ ਜਿੰਦੇ ਜੀ ਅੱਡ ਨਹੀਂ ਹੋਣ ਦੇਣਾ। ਮੈਂ ਜਿੰਨਾ ਚਿਰ ਹੈਗੀ ਆ ਨਾ, ਮੈਂ ਤੇ ਇਦਾਂ ਹੀ ਇਕੱਠ ਰੱਖਣਾ ਵਾ।
ਮੈਨੂੰ ਨਹੀਂ ਪਤਾ, ਮੈਂ ਪਰਮ ਨੂੰ ਬੁਲਾ ਕੇ ਲੈ ਕੇ ਆਉਣੀ ਆ, ਹੁਣੇ ਅੱਡ ਹੋਣਾ ਵਾ ਇਹਦੇ ਨਾਲ ਤਾਂ ਮੈਂ ਰਹਿਣਾ ਹੀ ਨਹੀਂਗਾ।
ਕਾਹਦਾ ਤੁਸੀਂ ਇਕੱਠ ਰੱਖਣਾ ਵਾ? ਇੱਥੇ ਨਹੀਂ ਨਿਭਣੀ ਹੈਗੀ ਸਾਡੀ।
ਉਹ ਤੂੰ ਚੁੱਪ ਕਰ, ਇਹ ਕਿਹੜੀ ਸੁਣਦੀਆਂ ਕਿਸੇ ਦੀ? ਅੱਗੇ ਵੀ ਆਪਣੀ ਮਰਜ਼ੀ ਕਰਦੀਆਂ, ਤੇਰੀ ਇਹਨਾਂ ਮੰਨੀ ਆ ਕਦੀ? ਨਾ ਇਹਨਾਂ ਨੂੰ ਵੱਡੇ ਦਾ ਪਤਾ ਨਾ ਛੋਟੇ ਦਾ ਪਤਾ।
ਦੱਸ ਦੱਸ ਮੈਂ ਕੀ ਕਰਾਂ, ਲੋਕ ਕੀ ਆਖਣਗੇ, ਕੱਲ ਵਿਆਹੀਆਂ ਆਈਆਂ ਤੇ ਅੱਜ ਅੱਡ ਕਰ ਛੱਡੀਆਂ ਨੇ।
ਜਿੱਦਾਂ ਮਰਜ਼ੀ ਕਰਨ, ਆਪੇ ਜਿੱਦਾਂ ਕਰਦੇ ਕਰਨ ਦੇ, ਤੂੰ ਉਹਨਾਂ ਕੋਲ ਮਗਰ ਚੰਗੀ ਗੱਲ ਕਰ।
ਲੋਕਾਂ ਨੇ ਤੁਹਾਨੂੰ ਬੜੀ ਫਿਕਰ ਹੈ, ਤੁਸੀਂ ਨਹੀਂ ਅੱਡ ਹੋਏ ਆਪਣੇ ਭਰਾ ਨਾਲੋਂ।
ਚੱਲ ਆ ਜਾ ਤੂੰ ਇੱਧਰ, ਕਰਦੇ ਇਹਨਾਂ ਨੂੰ ਜੋ ਕਰਦੇ ਆ ਆਪੇ ਜੋ।
ਹੁਣ ਦੇ ਸਾਨੂੰ ਮੱਤਾਂ ਦੇਣ ਆਣ ਕੇ।
ਨਾ ਤੁਸੀਂ ਵੀ।
ਨਹੀਂ, ਅਸੀਂ ਕੀ ਕਰਨਾ ਆਣ ਕੇ?
ਅੱਡ ਕਰੋ ਸਾਨੂੰ, ਕਰਨਾ ਕੀ ਤੁਸੀਂ?
ਨਹੀਂ, ਅੱਡ ਏਦਾਂ ਹੋਈਦਾ ਵਾ।
ਅੱਡ ਹੋਵੋ ਇਹਨਾਂ ਨਾਲ, ਅਸੀਂ ਨਹੀਂ ਰਹਿਣਾ ਇਹਨਾਂ ਦੇ ਨਾਲ।
ਰੋਜ਼ ਤੇ ਹੁਣ ਸਿਆਪਾ ਪਿਆ ਰਹਿੰਦਾ ਹੋਣਾ ਨਹੀਂ।
ਜਦੋਂ ਤੁਹਾਨੂੰ ਸ਼ਰਮ ਹਜਾਈ ਨਹੀਂ ਹੈਗੀ ਤੇ ਅੱਡ ਤੁਹਾਨੂੰ ਮੈਂ ਦੱਸ ਕੀ ਕਰਾਂ?
ਉਹ ਹੌਲੀ ਬੋਲ, ਹੁਣ ਤੂੰ ਹੀ ਉਹਨਾਂ ਵਾਂਗੂ ਰੌਲਾ ਪਾਉਣ ਲੱਗ ਪਈ ਆ।
ਆ ਬੂਹਾ ਢੋਲੋ ਤੇਰਾ, ਫੂਕੋ ਬੂਹਾ।
ਤੁਸੀਂ ਭਰਾਵਾ ਵੱਖ ਹੋਣਾ ਤੇ ਉਦਾਂ ਹੋ ਜਾਓ, ਕਿਉਂ ਤਮਾਸ਼ਾ ਲਾਉਂਦੇ ਹੋ ਰੋਜ਼ ਦਿਹਾੜੀ, ਲੋਕਾਂ ਨੂੰ ਸੁਣਾਉਂਦੇ ਹੋ?
ਹੁਣ ਰੋਜ਼ ਲੱਗਣਾ ਤੇ ਹੈਗਾ ਤਮਾਸ਼ਾ, ਕੀ ਕਰੀਏ ਹੁਣ?
ਜਾ ਤੂੰ ਵੀ ਆਪਣੇ ਘਰ ਵਾਲੇ ਨੂੰ ਸੱਦ ਕੇ ਲੈ ਕੇ ਅੱਡ ਹੋਈਏ। ਮੈਂ ਮੈਂ ਤੇ ਲੈ ਆਈ ਆ, ਹੁਣ ਤੂੰ ਕੀ ਮੇਰਾ ਮੂੰਹ ਵੇਖਣ ਡਈ ਖੜੀ ਹੋ ਕੇ?
ਲੈ ਕੇ ਆਉਣੀ ਆ ਨਾ ਮੈਂ ਵੀ, ਇੱਥੇ ਰਹੋ ਹੁਣ, ਇੱਥੋਂ ਕੋਈ ਹਿੱਲਿਓ ਨਾ।
ਅਸੀਂ ਨਹੀਂ ਹਿਲਦੇ, ਲੈ ਕੇ ਆ ਤੂੰ।
ਲੋਕੀ ਐਵੇਂ ਆਂਦੇ ਆ, ਜਦੋਂ ਨਿਆਣੇ ਵੱਡੇ ਹੋ ਜਾਂਦੇ ਮੁੜ ਕੇ ਆਪਣੀਆਂ ਮਰਜ਼ੀਆਂ ਕਰਦੇ, ਮਾਂ ਪਿਓ ਨੂੰ ਵੀ ਨਹੀਂ ਪੁੱਛਦੇ।
ਤੂੰ ਵੀ ਪੁੱਤ ਕਿਉਂ ਉਹਦਾ ਦੋ ਹਜ਼ਾਰ ਰੁਪਇਆ ਲੈਣਾ ਸੀ? ਜਿੱਥੇ ਪਿਆ ਹੀ ਪਿਆ ਰਹਿਣ ਦਿੰਦੇ ਹੋ।
ਮੈਂ ਕਿੱਥੇ ਚੁੱਕਿਆ ਹੋਇਆ ਪੈਸੇ? ਤੂੰ ਭਾਵੇਂ ਮੇਰਾ ਬੈਗ ਫੋਲ ਲੈ, ਮੈਂ ਤਾਂ ਉਦਾਂ ਆਪਣੇ ਪਿੰਡ ਨੂੰ ਚੱਲੀ, ਪਰ ਉਹਨੂੰ ਦੱਸਿਆ ਹੀ ਆ ਮੈਂ ਚੱਲੀ ਆ।
ਹੋ ਸਕਦਾ ਉਹਨੇ ਨਾ ਚੁੱਕੇ ਹੋਣ।
ਨਾ ਇਹ ਕਿਸੇ ਨੂੰ ਪੁੱਛਦੀਆਂ ਨਾ ਕਿਸੇ ਦੀਆਂ, ਆਪਣੀਆਂ ਮਰਜ਼ੀਆਂ ਕਰਦੀਆਂ ਵੀ ਪਿੰਡ ਨੂੰ ਚੱਲ ਚੱਲੇ, ਨਾ ਕਿਸੇ ਨੂੰ ਗੱਲ ਨਾ ਬਾਤ।
ਨਹੀਂ, ਤੈਨੂੰ ਦੱਸਿਆ ਨੀ ਇਹਨੇ ਜਾਣ ਵੱਲੋਂ?
ਉਹ ਦੱਸਿਆ ਤੇ ਹੈਗਾ ਸੀ, ਪਰ ਹੁਣ ਮੈਨੂੰ ਇਹ ਥੋੜੀ
ਤੇ ਤੇਰਾ ਮੂੰਹ ਨਹੀਂ ਫੁੱਟ ਸਕਦਾ।
ਮੈਂ ਤਾਂ ਕੋਈ ਪੈਸੇ ਚੁੱਕੇ ਵੀ ਨਹੀਂ ਗਏ, ਐਵੇਂ ਝੂਠਾ ਨਾਂ ਲਾਈ ਜਾਂਦੀ ਮੇਰਾ।
ਪੈਸੇ ਚੁੱਕਣ ਦਾ ਥੋੜੀ।
ਮਾਂ ਪਿਓ ਨੂੰ ਤੇ ਆਂਦੇ ਨੇ ਪੁੱਛਣਾ ਹੀ ਨਹੀਂ, ਜੋ ਕਰਨਾ ਆਪਣੀਆਂ ਮਰਜ਼ੀਆਂ ਕਰਨੀਆਂ।
ਉਹ ਤੂੰ ਕਿਉਂ ਬੋਲਦੀ, ਕਿਉਂ ਰੌਲਾ ਪਾਉਂਦੀ ਆਂ? ਤੇਰਾ ਕੀ ਨੁਕਸਾਨ ਹੋ ਜਾਊਗਾ? ਹੁਣ ਦੇ ਰੌਲਾ ਲੈਂਦੇ।
ਤੇ ਪਰ ਦੁੱਖ ਤੇ ਮੈਨੂੰ ਹੈਗਾ ਨਾ।
ਮੈਂ ਨਾ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਕਰੀ ਜਾ ਦੁੱਖ ਫਿਰ।
ਅੱਡ ਹੋ ਕੇ ਹੀ ਰਹਿਣਾ ਵਾ, ਅਸੀਂ ਨਹੀਂ ਅੱਡ ਇਹਦੇ ਨਾਲ ਰਹਿਣਾ।
ਤੁਸੀਂ ਏਦਾਂ ਕਰੋ, ਇੰਨਾ ਰੌਲਾ ਪਾਉਣ ਨਾਲੋਂ ਨਾ ਹੋ ਹੀ ਜਾਓ ਤੇ ਚੰਗਾ ਵਾ, ਵਧੀਆ ਗੱਲ ਵਾ।
ਤੀਜੇ ਦਿਨ ਅੱਡ, ਤੀਜੇ ਦਿਨ ਅੱਡ।
ਤੇ ਅੱਜ ਕਰਕੇ ਹੀ ਰੱਖੋ ਫਿਰ ਅੱਡ। ਦੂਜੇ ਕਦੇ ਨਾ ਲਾ ਦਿੰਦੀ, ਕਦੀ ਕੁਛ ਚੁੱਕ ਲਿਆ, ਕਦੀ ਕੁਛ ਚੁੱਕ ਲਿਆ। ਮੈਂ ਭੁੱਖੀ ਆਂ ਇਹਦੀਆਂ ਚੀਜ਼ਾਂ ਦੀ? ਮੇਰੇ ਕੋਲ ਆਪਣੀਆਂ ਵਾਧੂ ਆ।
ਉਹ ਡੈਡੀ ਪੰਗਾ ਤੇ ਰੋਜ਼ ਪਿਆ ਰਹਿੰਦਾ, ਮੈਂ ਹੁਣ ਕੀ ਬੋਲਾਂ?
ਬੋਲਦਾ ਨਹੀਂ ਓਏ, ਇੰਨਾ ਬੋਲੀ ਜਾਂਦੀ, ਇਹਨੂੰ ਚੁੱਪ ਨਹੀਂ ਕਰਾਉਂਦਾ।
ਉਹ ਆ ਗਈ ਉਹ।
ਲੈ ਕੇ ਨਹੀਂ ਆਈ ਹੁਣ।
ਆ ਵੇਖੋ ਆ ਗਿਆ ਵਾ। ਇੰਨਾ ਕਾਹਦੇ ਲਈ ਰੌਲਾ ਪਾਉਂਦੇ ਹੋ?
ਮਰਿਓ ਹੁਣ ਲੜ ਲੜ ਕੇ ਦੋਵੇਂ ਜਾਣੇ।
ਆਹੋ, ਦੱਸ ਭਾਵੇਂ ਕੀ ਕਰਨਾ ਵਾ ਹੁਣ?
ਪਿੰਦਰ, ਅਸੀਂ ਨਹੀਂ ਇਕੱਠੇ ਰਹਿਣਾ, ਸਾਨੂੰ ਅੱਡ ਕਰੋ। ਮੈਂ ਦੋ ਹਜ਼ਾਰ ਰੁਪਇਆ ਰੱਖਿਆ ਸੀ ਉੱਥੇ ਤੇ ਚੁੱਕ ਕੇ ਤੇ ਲੈ ਹੀ ਆਏ।
ਜੇ ਮੇਰੇ ਕੋਲ ਲੱਭ ਜਾਵੇ ਨਾ ਤਾਂ ਫਿਰ ਮੈਨੂੰ ਕਿਹੋ। ਐਵੇਂ ਮੇਰਾ ਬੈਗ ਫੋਲੀ ਜਾਂਦੀ ਹੈ, ਮੇਰੇ ਬੈਗ ਦੇ ਵਿੱਚ ਤਾਂ ਹੈ ਨਹੀਂ ਪੈਸੇ, ਮੇਰੇ ਕੋਲ ਤਾਂ ਆਪਣੇ ਬਥੇਰੇ ਆ।
ਤੂੰ ਪੁੱਤ ਕਿਤੇ ਹੋਰ ਦੇ ਵੇਖ ਲੈ, ਕਿਤੇ ਹੋਰ ਤੇ ਨਾ ਰੱਖੇ ਹੁਣ।
ਆਹੋ,
ਆਪਣੇ ਪਿੰਡ ਦੇ ਕੇ ਆਈ ਹੋਣੀ ਆ ਇਹ, ਲਾਈ ਜਾਂਦੀ ਮੇਰਾ ਨਾਂ ਝੂਠਾ,
ਮੰਮੀ ਹੋਰ ਮੈਂ ਤਾਂ ਆਪਣੇ ਪਿੰਡ ਗਈ ਵੀ ਨਹੀਂ ਆ, ਤੁਰੀ ਤੇ ਇਹ ਰਹਿੰਦੀ ਆ ਚੌਥੇ ਦਿਨ।
ਓਏ ਯਾਰ, ਰੋਜ਼ ਦੀ ਲੜਾਈ ਮੁਕਾਓ ਤੇ ਵੱਖ ਕਰੋ।
ਐਵੇਂ ਨਾਂ ਲਾਈ ਜਾਂਦੀ ਆ।
ਲੈ ਪੁੱਤ, ਤੂੰ ਵੱਡਾ ਵਾ, ਤੂੰ ਸਗੋਂ ਇਹਨਾਂ ਨੂੰ ਸਮਝਾਉਣਾ, ਤੂੰ ਆਪ ਅੱਖ ਵੱਲੋਂ ਕਹਿਣ ਡਿਆ ਵਾ।
ਤੂੰ ਵੀ ਚਾਹੁੰਦਾ ਵੱਖ ਹੋਣਾ?
ਉਹ ਮੰਮੀ, ਸਮਝਾਉਣਾ ਕੀ ਏ, ਦੂਜੇ ਦਿਨ ਲੜਦੇ ਰਹਿੰਦੇ ਨੇ।
ਤੁਸੀਂ ਸੱਚੀ ਵੱਖ ਹੋਣਾ ਵਾ?
ਆਹ ਤੇ ਫੇਰ ਵੱਖ ਹੋਣਾ ਪੈਣਾ, ਕੀ ਕਰਨਾ ਫਿਰ?
ਆ ਉੱਥੇ ਬਹਿ ਜਾਓ, ਹੋ ਜਾਓ ਭਰਾਵਾ, ਜਿਹੜਾ ਕਰਨਾ ਕਰ ਲਓ, ਮੁਕਾ ਲਓ ਅੱਜ ਤੇ
ਤੇ
ਚਲੋ ਉੱਥੇ
ਰੌਲਾ ਨਹੀਂ ਪਾਉਣਾ
ਨਾਲੇ ਮੰਮੀ,
ਫੜ ਲਓ ਸਾਰੀਆਂ ਚੀਜ਼ਾਂ।
ਕਿਸੇ ਨੂੰ।
ਨਾਲੇ ਸਾਰੀ ਦੁਨੀਆ ਵੱਖ ਹੁੰਦੀ ਆਈ, ਅਸੀਂ ਕਿਹੜਾ ਅੱਡ
ਆਹੋ,
ਹੋ ਜਾਓ, ਹੋ ਜਾਓ, ਬਿਲਕੁਲ ਚੁੱਪ ਕੀਤੇ
ਹੋਣਾ ਵਾ?
ਤੁਸੀਂ ਤਾਂ ਸਾਰਿਆਂ ਨੇ ਕਹਿ ਤਾ ਤੇ ਆਂਢ ਗੁਆਂਢ ਕੀ ਕਹੇਗਾ ਜੇ
ਹੋ ਜਾਓ, ਹੋ ਜਾਓ, ਚਲੋ ਚਲੋ, ਬਹੁਤ
ਚਲੋ ਚਲੋ, ਤੁਰੋ ਤੁਰੋ,
ਨੂੰਹਾਂ ਵੱਖ ਹੋ ਗਈਆਂ।
ਆ ਜਾਓ, ਹੋ ਜਾਓ।
ਚੱਲ ਗਾ, ਮੈਂ ਵੀ ਨਾਲ।
ਚਲੋ, ਅਸੀਂ ਨਹੀਂ ਰਹਿਣਾ ਇਹਨਾਂ ਦੇ ਨਾਲ। ਦੱਸੋ ਹੁਣ ਕੀ ਕਰਨਾ ਵਾ? ਮੈਂ ਨਹੀਂ ਇਹਦੇ ਨਾਲ ਰਹਿ ਸਕਦੀ ਹੈਗੀ।
ਮੈਂ ਵੀ ਨੀ ਤੇਰੇ ਨਾਲ ਰਹਿਣਾ ਚਾਹੁੰਦੀ, ਤੇਰੇ ਨਾਲ ਰਹਿਣਾ ਵੀ ਕੌਣ ਚਾਹੁੰਦਾ ਵਾ? ਮੈਂ ਤੇ ਆਪ ਵੱਖ ਹੋਣਾ ਵਾ।
ਲੰ- ਉਹ ਚੁੱਪ ਕਰੋ ਹੁਣ, ਜਦੋਂ ਗੱਲ ਆ ਹੀ ਗਈ ਹੈ ਨਾ ਵੱਖ ਹੁੰਦੇ ਤੇ ਵੱਖ ਹੋਵੋ। ਆਪ ਆਪਣਾ ਕਰੋ ਤੇ ਆਪਾ ਆਪਣਾ ਖਾਓ। ਇੱਕ ਕਮਰਾ ਤੁਸੀਂ ਰੱਖ ਲਓ, ਇੱਕ ਅਸੀਂ ਰੱਖ ਲੈਣਾ। ਜਿਹੜੀ ਸਫਾਈ ਹੈ ਨਾ, ਉਹ ਅੱਧੋ ਅੱਧੀ ਕਰਨੀ ਜੇ ਤੁਸੀਂ।
ਕੋਈ ਗੱਲ ਨਹੀਂ, ਕਰ ਲਾਂਗੇ।
ਤਾਂ ਡਰਾਇੰਗ ਰੂਮ ਜਿਹੜਾ ਵਾ ਆਏ ਗਏ ਦਾ ਸਾਂਝਾ ਰੱਖ ਲਓ।
ਠੀਕ ਹੈ।
ਆ ਚੀਜ਼ਾਂ ਤਾਂ ਸਾਰੀਆਂ ਵੰਡਤੀਆਂ ਵਾ ਭਾਜੀ, ਆ ਜਿਹੜਾ ਏਡਾ ਤਕੜਾ ਵਿਹੜਾ ਵਾ ਉਹਦਾ ਕੀ ਕਰਨਾ ਵਾ? ਇਹਨੂੰ ਕਹੋਗੇ ਇੱਕ ਦਿਨ ਇਹ ਸਾਫ਼ ਕਰੇ, ਇੱਕ ਦਿਨ ਮੈਂ ਕਰੂੰਗੀ।
ਕਰ ਲਾਂਗੀ ਮੈਂ ਸਾਫ਼, ਅੱਗੇ ਕਿਹੜਾ ਮੈਂ ਨਹੀਂ ਕਰਦੀ ਹੈਗੀ? ਅੱਗੇ ਵੀ ਸਾਰੇ ਘਰ ਦੀ ਸਫਾਈ ਮੈਂ ਹੀ ਕਰਦੀ ਆ, ਤੂੰ ਤੇ ਕੁਝ ਕਰਕੇ ਨਹੀਂ ਰਾਜੀ ਹੈਗੀ।
ਆ ਵੇਖ ਲਓ ਇਹਦੀਆਂ ਗੱਲਾਂ, ਸਾਰਾ ਕੰਮ ਇਹਦੇ ਨਾਲ ਮੈਂ ਕਰਾਉਣੀ ਆ, ਹਜੇ ਵੀ ਮੇਰੇ ਸਿਰ ਵਿੱਚ ਸਵਾਹ ਪਾਈ ਜਾਂਦੀ ਕਿ ਕੰਮ ਨਹੀਂ ਕੋਈ ਕਰਦੀ। ਹਜੇ ਵੀ ਰਹਿਣਾ ਤੁਸੀਂ ਇਹਨਾਂ ਦੇ ਨਾਲ?
ਉਹ ਕੋਈ ਗੱਲ ਨਹੀਂ, ਹੁਣ ਹੋਣਾ ਤੇ ਹੈਗਾ ਹੀ ਆ ਵੱਖ। ਇੱਕ ਇੱਕ ਦਿਨ ਸਾਂਭੋ ਕੰਮ ਆਪਣੇ ਸਾਰੇ।
ਮੈਂ ਤਾਂ ਕਰ ਹੀ ਲੈਣਾ ਵਾ, ਇਹਦੇ ਤੋਂ ਹੀ ਨਹੀਂ ਕਰ ਹੁੰਦਾ। ਐਵੇਂ ਪਖੰਡ ਕਰਦੀ ਆ।
ਆ ਡੈਡੀ ਹੋਣਾ ਕੋਈ ਪੁੱਛ ਲਓ, ਇਹਨਾਂ ਦੀ ਵੀ ਸਲਾਹ ਲੈ ਲਓ ਕੋਈ।
ਨਹੀਂ, ਸਾਡੀ ਕੀ ਲੋੜ ਆ?
ਉਹਨਾਂ ਨੇ ਕੀ ਕਹਿਣਾ ਵਾ, ਜੋ ਹੀ ਕਹਿ ਤਾਂ ਠੀਕ ਹੀ ਆ।
ਉਹ ਅਸੀਂ ਕਹਿਣ ਡਏ ਆ ਵੀ ਤੁਸੀਂ ਜੇ ਆਪੋ ਆਪਣੀ ਪਕਾ ਲੋਗੇ ਤੇ ਸਾਡਾ ਕੀ ਕਰਨਾ ਜੇ?
ਨਹੀਂ, ਸਾਡੀ ਕੀ ਲੋੜ ਆ?
ਸਾਨੂੰ ਵੀ ਦੱਸੋ, ਅਸੀਂ ਫਿਰ ਆਪਣੀ ਪਕਾ ਲਈ ਨੇ, ਹੋਰ ਕੀ ਆ।
ਐਵੇਂ ਤੁਸੀਂ ਆਪਣੀ ਪਕਾ ਲੈਂਦੇ ਹੋ, ਇੱਕ ਜਣਾ ਹੋ ਸਾਡੇ ਵੱਲ ਤੇ ਇੱਕ ਜਣਾ ਹੋਵੋ ਇਹਨਾਂ ਵੱਲ।
ਅਸੀਂ ਤੇ ਰਹਿਣਾ ਇਕੱਠੇ ਆ। ਸਾਨੂੰ ਉਹ ਬਾਹਰਲਾ ਕਮਰਾ ਦੇ ਦਿਓ ਜਿਹੜਾ ਬਾਥਰੂਮ ਦੇ ਲਾਗੇ ਆ, ਤੇ ਤੁਸੀਂ ਆਹ ਅੰਦਰਾਂ ਵਾਲੇ ਸਾਂਭ ਲਓ, ਉਹਦੀ ਸਫਾਈ ਵੀ ਅਸੀਂ ਆਪੇ ਕਰ ਲਿਆ ਕਰਾਂਗੇ।
ਇਹ ਹੁਣ ਜੀਂਦੇ ਜੀ ਆਂਦੇ ਵੀ ਤੁਸੀਂ ਵੱਖੋ ਵੱਖੀ ਹੋ ਜਾਓ, ਦੱਸ ਅਸੀਂ ਕਿੱਦਾਂ ਵੱਖੋ ਵੱਖੀ ਹੋ ਜਾਈਏ ਪਹਿਲਾਂ ਹੀ?
ਪਕਾ ਲਾਂਗੇ ਅਸੀਂ ਆਪੇ, ਹੈਗੇ ਨੇ ਜੋਗੇ।
ਹੈਗੇ ਮੇਰੇ ਹੱਥ ਲੈਣੇ ਦਾ ਕੰਮ ਕਰਦੇ ਆ, ਮੈਂ ਪਕਾਉਣ ਜੋਗੀ ਆ ਰੋਟੀ, ਤੁਹਾਡੇ ਹੱਥਾਂ ਵੱਲ ਨਹੀਂ ਮੈਂ ਵੇਂਦੀ।
ਕੋਈ ਤੁਸੀਂ ਇਕੱਠੇ ਨਹੀਂ ਰਹਿਣਾ ਹੈਗਾ। ਮੰਮੀ ਤੁਸੀਂ ਮੇਰੇ ਨਾਲ ਰਹੋ, ਆਪਾਂ ਰਲ ਕੇ ਕੰਮ ਕਰ ਲਿਆ ਕਰਾਂਗੇ ਸਾਰਾ ਹੀ।
ਨਹੀਂ ਨਹੀਂ, ਮੰਮੀ ਸਾਡੇ ਵੱਲ ਰਹੂਗੀ। ਤੁਹਾਨੂੰ ਤੇ ਪਤਾ ਹੀ ਆ, ਤੁਹਾਡਾ ਪੋਤਾ ਤੁਹਾਡੇ ਤੋਂ ਬਗੈਰ ਰਹਿੰਦਾ ਨਹੀਂ ਹੈਗਾ, ਉਹਦੇ ਤੇ ਜੀ ਨਹੀਂ ਲੱਗਣਾ ਹੈਗਾ, ਤੇ ਤੁਸੀਂ ਸਾਡੇ ਵੱਲ ਹੀ ਰਹਿਣਾ ਵਾ।
ਕਿਤੇ ਨਹੀਂ ਤੇਰੇ ਮੁੰਡੇ ਨੂੰ ਕੁਛ ਹੁੰਦਾ।
ਡੈਡੀ ਦੀ ਪੈਨਸ਼ਨ ਆਉਂਦੀ ਹੈ। ਉਹ ਨਹੀਂ, ਅਸੀਂ ਡੈਡੀ ਰੱਖਣਾ ਵਾ।
ਚਲੋ ਕੋਈ ਨਹੀਂ ਡੈਡੀ ਜੀ, ਤੁਸੀਂ ਸਾਡੇ ਨਾਲ ਰਹਿ ਲਓ, ਮੰਮੀ ਤੁਸੀਂ ਰਹੋ ਫਿਰ ਉਹਨਾਂ ਨਾਲ।
ਆਹੋ, ਕੋਈ ਗੱਲ ਨਹੀਂ।
ਚਲੋ ਹੁਣ ਠੀਕ ਹੈ ਨਾ ਜਿੱਦਾਂ ਕਰਤਾ, ਹੁਣ ਤੇ ਨੀ ਨਾ ਕੋਈ ਗੱਲ ਹੈਗੀ।
ਠੀਕ ਹੈ।
ਸਾਨੂੰ ਤਾਂ ਪਤਾ ਨਹੀਂ ਜੋ ਤੁਸੀਂ ਕਰਨ ਡਏ ਹੋ, ਕੀ ਕਰਨ ਡਏ ਹੋ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰ ਲਓ, ਅਸੀਂ ਤੁਹਾਨੂੰ ਕੀ ਕਹਿਣਾ ਹੁਣ, ਤੁਹਾਡੀ ਚੱਲਦੀ ਘਰ 'ਚ।
ਚਲੋ ਕੋਈ ਨਹੀਂ, ਤੁਸੀਂ ਸਾਡੇ ਵੱਲ ਆਇਓ। ਚਲੋ ਤੁਸੀਂ ਜਾਓ ਉਹਨਾਂ ਵੱਲ ਹੀ, ਉਹਨਾਂ ਨਾਲ ਰਹੋ ਤੁਸੀਂ ਜਾ ਕੇ, ਉਧਰਲੇ ਪਾਸੇ ਬੈਠੋ।
ਆਜੋ ਮੰਮੀ, ਤੁਸੀਂ ਇੱਧਰ ਆਜੋ, ਆਜੋ।
ਤੁਸੀਂ ਇੱਧਰ ਆਓ ਡੈਡੀ ਜੀ। ਹੋ ਜਾਓ ਹੁਣ ਇੱਕ ਦੂਜੇ ਵੱਲ ਕੀ ਵੇਖਣ ਡੇ ਤੁਸੀਂ?
ਉਹ ਰੋਣ ਲੱਗ ਪਈ ਮੰਮੀ ਦੱਸ। ਜੀ ਉੱਠੋ ਫਿਰ, ਅਸੀਂ ਵੀ ਵੇਖੀਏ ਕੋਈ ਕੰਮ ਕਾਰ ਆਪਣਾ। ਆਓਗਾ ਹੁਣ।
ਕੋਈ ਗੱਲ ਨਹੀਂ ਮੰਮੀ, ਇੱਧਰ ਬਹੋ ਤੁਸੀਂ, ਐਵੇਂ ਫਿਕਰ ਨਾ ਕਰੋ। ਅਸਗਰ ਰੋ ਰੋਜ਼ ਦੀ ਲੜਾਈ ਮੁੱਕ ਗਈ ਏ।
ਪਰ ਲੜਾਈ ਤਾਂ ਮੁੱਕ ਗਈ ਆ, ਪਰ ਮੈਨੂੰ ਲੋਕਾਂ ਤੋਂ ਵੀ ਸ਼ਰਮ ਆਉਂਦੀ ਆ, ਲੋਕ ਕੀ ਕਹਿਣਗੇ।
ਤੇ ਮੰਮੀ ਜਦੋਂ ਪਹਿਲਾਂ ਹੀ ਲੜਦੀਆਂ ਹੁੰਦੀਆਂ ਉਦੋਂ ਨਹੀਂ ਲੋਕੀ ਗੱਲਾਂ ਕਰਦੇ ਸਾਨੂੰ। ਆ ਸਗੋਂ ਵਧੀਆ ਹੋ ਗਿਆ। ਉਹ ਕਿਹੜਾ ਹੀ ਚਰਚ ਹੋਇਆ, ਸਾਰੀ ਦੁਨੀਆ ਹੁੰਦੀ ਆਈ ਏ।
ਤੇ ਤੂੰ ਏਦਾਂ ਕਰਨਾ ਸੀ, ਪਿਓ ਆਪਣੇ ਨੂੰ ਵੀ ਨਾਲ ਰੱਖ ਲੈਣਾ ਸੀ ਨਾ।
ਮੰਮੀ ਮੈਂ ਕੀ ਕਰਦਾ ਹੁਣ, ਉਹ ਤੁਹਾਡੀਆਂ ਨੂੰਹਾਂ ਨੀ ਕਿਸੇ ਬੰਨੇ ਲੱਗਦੀਆਂ।
ਜੇ ਮੈਂ ਰੋਟੀ ਚੰਗੀ ਖਾਊਂਗੀ ਕਿਤੇ ਇਹ ਨਾ ਕੱਲ ਨੂੰ ਉਹਨੂੰ ਮਾੜੀ ਦੇਣ ਤੇ ਮੈਂ ਦੱਸ ਕੀ ਕਰੂੰ, ਮੈਨੂੰ ਦੁੱਖ ਤੇ ਆਊਗਾ ਹੀ ਨਾ।
ਉਹ ਨਹੀਂ ਕੋਈ ਗੱਲ ਨਹੀਂ, ਚੰਗੀ ਖਵਾਉਣਗੇ ਉਹ ਵੀ।
ਉਹਦੀ ਤਾਂ ਅੱਗੇ ਆਦਤ, ਉਹ ਵੰਨ ਸਵੰਨੀਆਂ ਚੀਜ਼ਾਂ ਮੰਗਦਾ ਤੇ ਮੈਂ ਉਹਨੂੰ ਚੁੱਪ ਚਪੀਤੀ ਬਣਾ ਬਣਾ ਦਿੰਦੀ ਰਹਿੰਦੀ ਆ ਵੀ ਚੱਲ ਘਰ 'ਚ ਲੜਾਈ ਨਾ ਪਵੇ। ਉਹਨੂੰ ਕੋਈ ਚੀਜ਼ ਨਾ ਨਾ ਖਾਣ ਨੂੰ ਮਿਲੀ, ਉਹਨੇ ਉੱਦਾਂ ਉਹਨਾਂ ਦੇ ਭਾਂਡੇ ਭੰਨਣੇ ਨੇ।
ਉਹ ਕੋਈ ਗੱਲ ਨਹੀਂ, ਜਦੋਂ ਆਪੋ ਆਪਣੇ ਸਿਰ ਤੇ ਪਈ ਨਾ, ਇਹਨਾਂ ਆਪ ਹੀ ਕਰਨ ਲੱਗ ਪੈਣਾ, ਵੇਖਿਓ।
ਪਰ ਦੁੱਖ ਤਾਂ ਹੁੰਦਾ ਹੀ ਆ ਨਾ ਮਾਂ ਪਿਓ ਨੂੰ।
ਤਾਂ ਨਾਲੇ ਮੰਮੀ ਰਹਿਣਾ ਤੇ ਫਿਰ ਇੱਕੋ ਘਰ ਦੇ ਵਿੱਚ ਹੀ ਏ, ਐਵੇਂ ਨਾ ਇਦਾਂ ਕਰੋ ਤੁਸੀਂ।
ਪੁੱਤ, ਜਦੋਂ ਤੁਸੀਂ ਸਾਡੀ ਉਮਰ ਦੇ ਹੋਵੋਗੇ ਨਾ ਤੇ ਤੁਹਾਡੇ ਬੱਚੇ ਇਦਾਂ ਕਰਨਗੇ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਧੀਆਂ ਪੁੱਤਾਂ ਦਾ ਦੁੱਖ ਕਿੰਨਾ ਹੁੰਦਾ ਵਾ।
ਚਲੋ ਕੁਝ ਨਹੀਂ ਹੁੰਦਾ ਹੁਣ।
ਮੇਰੀ ਗੱਲ ਸੁਣੋ, ਆਪਾਂ ਗਲਤੀ ਨਹੀਂ ਕਰ ਲਈ ਮੰਮੀ ਡੈਡੀ ਨੂੰ ਲੈ ਕੇ ਇੱਧਰਲੇ ਪਾਸੇ?
ਹੂੰ
ਮੰਮੀ ਨੂੰ ਲੈਣਾ ਚਾਹੀਦਾ ਸੀ। ਮੰਮੀ ਸਾਰਾ ਕੰਮ ਕਰ ਲੈਂਦੇ ਆ, ਨਾਲੇ ਮੈਨੂੰ ਕੰਮ ਤੋਂ ਬਚੀ ਰਹਿਣਾ ਸੀ ਮੈਂ।
ਉਹ ਕੰਮ ਵਾਲੀਆਂ ਦੇ ਭਾਵੇਂ ਪੰਜੀ ਰੱਖ ਲਾ ਤੂੰ, ਤੇਰਾ ਦਿਮਾਗ ਖਰਾਬ ਹੋਇਆ? ਠੀਕ ਆ ਨਾ? ਨਾਲੇ ਡੈਡੀ ਮੁਲਾਜ਼ਮ ਆ, ਫੌਜ ਦੀ ਨੌਕਰੀ ਕਰਕੇ ਆਇਆ, ਪੰਜੀ ਤੀਹ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ ਤੇ ਸਾਰਾ ਸਮਾਨ ਤੇ ਅਸੀਂ ਕੰਟੀਨ ਚੋਂ ਲੈ ਆਇਆ ਕਰਨਾ, ਕਿੰਨੇ ਪੈਸੇ ਬਚਣੇ ਸਾਡੇ?
ਨਹੀਂ, ਵੈਸੇ ਤੁਹਾਡੀ ਇਹ ਵੀ ਗੱਲ ਸਹੀ ਹੈ, ਇਹ ਤਾਂ ਹੈ ਕਿ ਪੈਨਸ਼ਨ ਤਾਂ ਆਪਣੇ ਵੱਲ ਆਈ ਆ ਨਾ।
ਦੱਸ। ਆਹੋ। ਤੇ
ਵਧੀਆ ਹੋਇਆ, ਪਰ ਇਹ ਹੈਗਾ ਵੀ ਚੱਲ ਮੰਮੀ ਜੇ ਆ ਜਾਂਦੇ ਇੱਧਰ ਤੇ ਕੰਮ ਕੁਮ ਸਾਰਾ ਉਹਨਾਂ ਨੇ ਕਰ ਲਿਆ ਕਰਨਾ ਸੀ ਆ ਕੇ।
ਉਹ ਕੰਮ ਤੂੰ ਕਰ ਹੀ ਲਿਆ ਕਰਨਾ, ਕਿੰਨਾ ਕੁ ਕੰਮ ਵਾ ਕਿਤੇ? ਆ ਦੋ ਕਮਰੇ ਆ ਤੇਰੇ ਕੋਲ ਸਾਰੇ, ਇੱਕ ਕਮਰਾ ਆ ਹੋ ਗਿਆ, ਇੱਕ ਵਿਹੜਾ ਹੋ ਗਿਆ, ਕਦੀ ਕਦਾਈ ਤੇਰੀ ਵਾੜੀ ਆਉਣੀ ਆ, ਤੇ ਚੁੱਪ ਕਰਕੇ ਆਪਣਾ ਕੰਮ ਕਰ ਲਿਆ ਕਰੀ ਸਾਰਾ ਹੀ ਹੁਣ।
ਨਹੀਂ ਨਹੀਂ, ਕੰਮ ਦੀ ਤਾਂ ਕੋਈ ਨਹੀਂ, ਮੈਂ ਕਰ ਲੈਣਾ ਵਾ।
ਠੀਕ ਆ ਨਾ? ਆਹੋ।
ਐਵੇਂ ਚੜੇਲ ਜੀ ਗਲੋਂ ਲੱਥੀ ਮੇਰੇ।
ਉਹ ਵਧੀਆ ਕੀਤਾ, ਡੈਡੀ ਦੀ ਸੇਵਾ ਕਰ। ਨਾਲੇ ਮੇਰੀ ਗੱਲ ਸੁਣ, ਨਾਲੇ ਕੋਈ ਆਇਆ ਗਿਆ ਨਾਨਕਿਆਂ ਤਾਂ ਸਾਰੇ ਉੱਥੇ ਆਇਆ ਕਰਨਗੇ, ਸਾਨੂੰ ਤੇ ਕੁਛ ਕਰਨ ਦੀ ਲੋੜ ਹੀ ਨਹੀਂ ਪੈਣੀ, ਸਾਡਾ ਤੇ ਖਰਚਾ ਹੀ ਨਹੀਂ ਹੋਣਾ, ਪੈਸੇ ਸਾਰੇ ਜੁੜਨੇ ਆ ਹੁਣ।
ਇਹ ਤਾਂ ਗੱਲ ਹੈਗੀ ਆ ਤੁਹਾਡੀ ਸਹੀ ਵੈਸੇ।
ਠੀਕ ਆ ਨਾ? ਡੈਡੀ ਉਧਰ ਦੇ ਕੇ ਤੇ ਜਾਂਦੇ ਲੱਗਣਾ ਸੀ।
ਨਹੀਂ ਨਹੀਂ, ਸਹੀ ਗੱਲ ਵਾ, ਕੋਈ ਨਹੀਂ, ਹੁਣ ਡੈਡੀ ਨੂੰ ਖਿਲਾਉਣੇ ਪਿਲਾਉਣੇ ਵਧੀਆ ਤੇ ਡੈਡੀ ਦੀ ਪੈਨਸ਼ਨ ਲਿਆ ਕਰਾਂਗੇ।
ਆਹੋ। ਪੈਨਸ਼ਨ ਲਿਆ ਕਰ ਨਾ, ਤੈਨੂੰ ਹਿਸਾਬ ਦੇਣ ਦੀ ਲੋੜ ਕੋਈ, ਐਦਾਂ ਦੇ ਪੈਸੇ ਜੋ ਫੜੀ ਜਾਈਂ ਜਿਹੜੇ ਫੜਨੇ ਤੂੰ।
ਕੋਈ ਨਹੀਂ, ਕੋਈ ਨਹੀਂ।
ਠੀਕ ਆ ਨਾ? ਆਹੋ, ਉਦਾਂ ਤੇ ਪਿੰਦਰ ਲਈ ਜਾਂਦਾ ਇਹ ਸਾਰਾ ਕੁਝ ਉਹਨਾਂ ਕੋਲ।
ਕੋਈ ਨਹੀਂ, ਹੁਣ ਤਾਂ ਸਾਡੇ ਵੱਲ ਹੀ ਆਇਆ ਕਰਨਾ ਸਾਰਾ।
ਆਹੋ, ਗੱਡੀ ਕਢਾ ਕੇ ਲਿਆਉਣੇ ਨਵੀਂ, ਤੂੰ ਤੇ ਐਵੇਂ ਕਿਹੜੇ ਚੱਕਰਾਂ 'ਚ ਪਈ ਆ।
ਕੋਈ ਨਹੀਂ।
ਐਵੇਂ ਠੰਡ 'ਚ ਮੰਡੇ। ਚੱਲ ਠੀਕ ਆ, ਮੈਂ ਵੇਖਾਂ ਕੋਈ ਕੰਮ ਕਰ।
ਗੱਲ ਤਾਂ ਪਰਮ ਦੀ ਵੈਸੇ ਸਹੀ ਆ, ਡੈਡੀ ਇੱਧਰ ਆ ਗਏ, ਪੈਨਸ਼ਨ ਤਾਂ ਇੱਧਰ ਹੀ ਆਊਗੀ ਨਾ ਹੁਣ। ਨਾਲੇ ਵੇਖਿਆ ਕਰੂਗੀ ਬਿਟਰ ਬਿਟਰ ਕਿ ਪੈਸੇ ਤਾਂ ਇਹਨਾਂ ਵੱਲ ਹੀ ਜਾਂਦੇ ਆ, ਨਾਲੇ ਵੇਖਿਆ ਕਰੂਗੀ ਕਿ ਹਾਂ, ਡੈਡੀ ਸਾਰੇ ਸਮਾਨ ਲਿਆ ਕੇ ਦਿੰਦੇ ਆ ਇਹਨਾਂ ਨੂੰ। ਮੰਮੀ ਲੈ ਕੇ ਰੱਖੀ ਰੱਖੇ, ਕੰਮ ਕਿਤੇ ਕਿੰਨਾ ਕੁ ਵਾ, ਮੈਂ ਆਪੇ ਕਰ ਲਿਆ ਕਰਨਾ। ਮੰਮੀ ਨੇ ਉੱਥੇ ਕਿੰਨਾ ਕੁ ਕਰ ਦੇਣਾ ਕਿਤੇ, ਬੁੱਢੇ ਹੋਏ ਪਏ ਆ, ਉਹਨਾਂ ਤੋਂ ਕੰਮ ਹੁੰਦਾ ਵਾ ਕਿਤੇ।
ਚੱਲ ਪੱਠੇ ਕੁਤਰ ਛੱਡਨੇ ਆ।
ਪਿੰਦਰ, ਹੋਰ ਤੁਸੀਂ ਸਾਰਾ ਕੁਝ ਵੰਡ ਲਿਆ ਵਾ ਤੇ ਆਹ ਤੁਸੀਂ ਵੰਡੇ ਨਹੀਂ ਆ ਡੰਗਰ।
ਹਾਂ। ਉਹ ਡੰਗਰਾਂ ਦਾ ਕੀ ਵੰਡਣਾ, ਦੋ ਮੱਝਾਂ ਨੇ, ਇੱਕ ਨੂੰ ਮੈਂ ਪੱਠੇ ਪਾਵਾਂਗਾ ਤੇ ਇੱਕ ਨੂੰ ਆਪੇ ਪਾਇਆ ਕਰੇਗਾ ਤੇ।
ਤੁਸੀਂ ਅੱਧੇ ਹੀ ਕੁਤਰਿਓ, ਸਾਰੇ ਨਾ ਕੁਤਰਦੇ ਫਿਰਿਓ ਹੁਣ।
ਉਹ ਨਹੀਂ, ਅੱਧੇ ਹੀ ਕੁਤਰਾਂਗਾ, ਮੈਨੂੰ ਕੀ ਲੋੜ ਆ ਸਾਰੇ ਕੁਤਰਨ ਦੀ?
ਤੇ ਨਾਲੇ ਇੱਕ ਗੱਲ ਚੰਗੀ ਹੋ ਗਈ ਆ, ਮੰਮੀ ਸਾਡੇ ਵੱਲ ਆ ਗਏ ਨੇ, ਸਾਨੂੰ ਫਾਇਦਾ ਹੋ ਗਿਆ। ਕਿਸੇ ਵਕਤ ਮੈਂ ਕੰਮ ਕਰ ਲਿਆ ਕਰਾਂਗੀ ਤੇ ਮੰਮੀ ਅਗਮ ਨੂੰ ਫੜ ਲਿਆ ਕਰਨਗੇ, ਤੇ ਜਦੋਂ ਕਿਤੇ ਮੰਮੀ ਕੰਮ ਕਰਨ ਹੋਣਗੇ ਉਦੋਂ ਅਗਮ ਨੂੰ ਮੈਂ ਫੜ ਲਾਂਗੀ। ਉਦਾਂ ਠੰਡ ਵਿੱਚ ਭੱਜਾ ਫਿਰਦਾ ਰਹਿੰਦਾ ਵਾ।
ਆਹੋ ਚੱਲ ਉਹ ਤੇ ਤੇਰੀ ਗੱਲ ਠੀਕ ਆ, ਪਰ ਤੂੰ ਉੱਥੇ ਮੇਰੇ ਤੇ ਸੁਣੀ ਨਹੀਂ ਆ, ਉਹ ਅਗਲੇ ਫਾਇਦੇ 'ਚ ਰਹਿ ਗਏ ਨੇ।
ਕਿਹੜੀ ਗੱਲੋਂ ਫਾਇਦੇ 'ਚ ਰਹਿ ਗਏ ਨੇ ਉਹ?
ਇੱਧਰ ਵੇਖ, ਡੈਡੀ ਦੀ ਆਉਂਦੀ ਪੈਨਸ਼ਨ, ਮੈਂ ਤਾਂ ਲੱਗਾ ਹਾਂ ਕਹਿਣ ਵੀ ਸਾਡਿਆ ਲਾਉਣ ਦੋ, ਤੇ ਤੂੰ ਤਾਂ ਮੈਨੂੰ ਗੱਲ ਹੀ ਨਹੀਂ ਕਰਨ ਦਿੱਤੀ। ਉਹ ਅਗਲੇ ਡੈਡੀ ਨੂੰ ਲੈ ਕੇ ਤੇ ਪੈਨਸ਼ਨ ਵੀ ਉਹਨਾਂ ਵੱਲ ਹੀ।
ਐਵੇਂ ਉਹਨਾਂ ਵੱਲ ਜਾਊਗੀ ਪੈਨਸ਼ਨ? ਅੱਧੋ ਅੱਧ ਆਊਗੀ, ਜਿੱਦਣ ਆਊਗੀ ਨਾ ਅੱਧੀ ਆਪਣੀ ਲਿਓ। ਐਦਾਂ ਥੋੜੀ ਹੁੰਦਾ ਵਾ। ਜੇ ਮੰਮੀ ਹੁਣ ਸਾਡੇ ਵੱਲ ਆ, ਡੈਡੀ ਉਹਨਾਂ ਵੱਲ ਆ, ਤੇ ਪੈਸੇ ਤੇ ਅੱਧੋ ਅੱਧ ਹੀ ਹੋਣੇ ਆ ਨਾ।
ਆਹੋ ਉਹ ਤਾਂ ਤੇਰੀ ਗੱਲ ਸ- ਉਹ ਤਾਂ ਤੇਰੀ ਗੱਲ ਸਹੀ ਏ, ਪਰ ਹੁਣ ਅੱਜ ਨਹੀਂ ਗੱਲ ਕਰਨੀ, ਜਿੱਦਣ ਆਏਗੀ ਨਾ ਪੈਨਸ਼ਨ ਉਦਣ ਕਰਾਂਗੇ ਗੱਲ ਵੀ ਅੱਧੀ ਸਾਡੀ ਬਣਦੀ ਏ,
ਉਹਨਾਂ ਦਾ ਵੀ ਵਟਾਂਦਰਾ ਕਰਿਓ ਤੁਸੀਂ। ਹੂੰ। ਤੇ ਉਹ ਤੇ ਬਣਦੀ ਬਣਦੀ ਆ ਸਾਡੀ ਤੇ, ਹੋਰ ਅਸੀਂ ਸਾਰੇ ਥੋੜ੍ਹੀ ਨਾ ਇਹਨਾਂ ਨੂੰ ਦੇ ਦੇਣੀ, ਅਸੀਂ ਸਗੋਂ ਫਾਇਦੇ 'ਚ ਹੀ ਰਹਿਣਾ ਵਾ।
ਹਨਾ? ਸਹੀ ਗੱਲ ਹੈ, ਪੈਨਸ਼ਨ ਵੀ ਅੱਧੀ ਆ ਜਾਂਦੀ ਹੈ ਤੇ ਮੰਮੀ ਵੀ ਸਾਡੇ ਵੱਲ ਹੈ।
ਤੇ ਹੋਰ ਮੰਮੀ ਦਾ ਤੇ ਸਾਨੂੰ ਕਿੰਨਾ ਸੁੱਖ ਹੋਣਾ ਵਾ, ਕਿਤੇ ਬੰਦਾ ਆ ਜਾ ਵੀ ਜਾਂਦਾ ਵਾ, ਮੰਮੀ ਨੇ ਤੇ ਰੋਟੀ ਬਣਾ ਕੇ ਖਾ ਹੀ ਲਿਆ ਕਰਨੀ ਆ, ਤੇ ਡੈਡੀ ਨੇ ਕੀ ਕਰਿਆ ਕਰਨਾ ਵਾ?
ਆਹੋ, ਚੱਲ ਮੰਮੀ ਕੋ ਜ਼ਿਆਦਾ ਕੰਮ ਨਾ ਕਰਾਇਆ ਕਰੀ।
ਨਹੀਂ ਨਹੀਂ, ਮੰਮੀ ਤੋਂ ਕੰਮ ਕਾਹਦੇ ਲਈ ਕਰਾਉਣਾ ਵਾ?
ਇਹ ਨਾ ਹੋਵੇ ਕਿ ਮੰਮੀ ਆਖੇ ਮੇਰੇ ਕੋ ਕੰਮ ਬੜਾ ਕਰਾਉਂਦੀ ਹੈ ਤੇ ਮੈਨੂੰ ਉਹਦੇ ਵੱਲ ਕਰ ਦੋ, ਸਾਰਾ ਕੰਮ ਖਰਾਬ ਹੋ ਜੇ।
ਨਹੀਂ ਨਹੀਂ, ਕੰਮ ਕਾਹਦੇ ਲਈ ਕਰਾਉਣਾ ਵਾ? ਕੰਮ ਮੈਂ ਆਪ ਹੀ ਕਰ ਲਾਂਗੀ ਸਾਰਾ, ਅੱਗੇ ਵੀ ਤੇ ਮੈਂ ਕਰਦੀ ਹਾਂ।
ਆਹੋ, ਤੇ ਚੱਲ ਆਹੋ, ਮੈਂ ਕੁਤਰਨਾ ਪੱਠੇ।
ਚਲੋ ਠੀਕ ਹੈ, ਤੁਸੀਂ ਆਹ ਕਰ ਲਓ ਕੰਮ।
ਮੈਂ ਆ ਕਾਪੀ ਲੈ ਕੇ ਆਇਓ, ਮੈਂ ਸੌਦਾ ਲਿਖਦਾ।
ਆ ਗਿਆ ਆ ਗਿਆ, ਫੜ ਫੜ ਕਾਪੀ।
ਬਹਿ ਜਾਓ ਇੱਥੇ।
ਲਿਖ ਦੇ, ਕੋਈ ਗੱਲ ਨੀ, ਲੈ ਆਉਣਾ ਜਾ ਕੇ ਮੈਂ।
ਤੁਸੀਂ ਕੱਲ ਹੀ ਲਿਆਉਣਾ ਵਾ, ਡੈਡੀ ਨੂੰ ਭੇਜਦੇ ਆ ਨਾ, ਆਪੇ ਡੈਡੀ ਆਪਣੇ ਕੋਲੋਂ ਪੈਸੇ ਖਰਚ ਕੇ ਲੈ ਕੇ ਆਉਣਗੇ।
ਲੈ ਦੱਸ, ਕੋਈ ਗੱਲ ਨਹੀਂ, ਮੈਂ ਆਪ ਚੱਲ ਜਾਣਾ ਵਾ।
ਤੁਸੀਂ ਤੁਹਾਨੂੰ ਮੈਂ ਸਮਝਾਉਣ ਤਾਂ ਡਈ ਆ, ਤੁਸੀਂ ਆਪ ਕੀ ਕਰਨ ਜਾਣਾ? ਆਪੇ ਡੈਡੀ ਨੂੰ ਭੇਜਾਂਗੇ, ਡੈਡੀ ਆਪਣੇ ਕੋਲੋਂ ਪੈਸੇ ਖਰਚ ਕੇ ਲੈ ਕੇ ਆਉਣਗੇ। ਤੁਸੀਂ ਗਏ ਤੇ ਤੁਹਾਡੇ ਪੈਸੇ ਲੱਗਣੇ ਆ, ਸਮਝਿਆ ਕਰੋ ਨਾ ਗੱਲ ਨੂੰ।
ਹੈਂ, ਆ ਵੀਹ ਕਿਲੋ ਖੰਡ ਲਿਖਤੀ, ਕੀ ਗੱਲ?
ਤੁਸੀਂ ਸਮਝੋ, ਮੇਰੀ ਗੱਲ ਸੁਣੋ, ਹੁਣ ਇਕੱਠੀ ਮੰਗਾ ਲੈਂਦੇ ਆ, ਡੈਡੀ ਨੇ ਜਾਣਾ ਤਾਂ ਹੈਗਾ ਵਾ, ਨਾਲੇ ਲੈ ਆਉਣਗੇ। ਨਾਲੇ ਇਦਾਂ ਮੇਰਾ ਇਹ ਇਰਾਦਾ ਸੀਗਾ ਵੀ ਚਾਰ ਪੰਜ ਮਹੀਨੇ ਨਿਕਲ ਤਾਂ ਜਾਣਗੇ ਨਾ, ਉਹਨਾਂ ਨੇ ਆਪਣੇ ਪੈਸੇ ਖਰਚ ਕੇ ਲਿਆਉਣੇ, ਸਾਨੂੰ ਕੀ, ਭਾਵੇਂ ਅਸੀਂ ਪੰਜਾਹ ਕਿਲੋ ਲਿਖ ਦਈਏ।
ਚੱਲ ਇਹ ਵੀ ਗੱਲ ਤੇਰੀ ਸਹੀ ਹੈ, ਪਰ ਵੀਹ ਕਿਲੋ ਕਿੱਦਾਂ ਲਿਆਉਣਗੇ ਖੰਡ? ਤੂੰ ਦਸ ਕਿਲੋ ਕਰ।
ਆਪੇ ਲੈ ਕੇ ਆਉਣ- ਉਹ ਆਪੇ ਲੈ ਆਉਣਗੇ ਜਿੱਦਾਂ ਲੈ ਕੇ ਆਉਣੀ, ਤੁਸੀਂ ਐਵੇਂ ਨਾ ਬੋਲੀ ਜਾਓ ਵਿੱਚ।
ਚੱਲ ਪਾੜ ਫਿਰ ਛੇਤੀ, ਲਿਆਵਾਂ ਬਾਹਰ।
ਆ ਮੈਂ ਲਿਖ ਦਿੱਤਾ ਵਾ, ਡੈਡੀ ਨੂੰ ਫੜਾਉਂਦੇ ਆ ਜਾ ਕੇ, ਆਪੇ ਡੈਡੀ ਲੈ ਕੇ ਆਉਣਗੇ ਸੌਦਾ।
ਹਾਂ। ਠੀਕ ਆ। ਉਹ ਬਿਸਕੁਟ ਲਿਖ ਦੇ ਯਾਰ, ਦੋ ਪੈਕਟ ਮੇਰੇ ਲਈ।
ਸਾਰਾ ਕੁਝ ਲਿਖਤਾ ਵਾ, ਮੈਗੀ, ਬਿਸਕੁਟ, ਪਤਾ ਨਹੀਂ ਕੀ ਕੁਝ ਲਿਖਤਾ ਮੈਂ, ਲੈ ਆਉਣਾ ਸਾਰਾ ਹੀ, ਸਾਰਾ ਹੀ ਕੁਝ ਲਿਖਤਾ ਵਾ, ਐਵੇਂ ਤਾਂ ਨਹੀਂ ਏਡੀ ਲਿਸਟ ਬਣਾਈ ਕੋਈ ਨਹੀਂ।
ਹਾਂ, ਲੂਣ ਲਾਣ ਲਿਖਤਾ ਸਾਰਾ ਕੁਝ? ਅੱਛਾ, ਚੱਲ ਇਹ ਵਧੀਆ ਕੀਤਾ ਜੀ।
ਹੁਣ ਡੈਡੀ ਨੂੰ ਕਹਿੰਦੇ ਆ।
ਆਹੋ, ਇੱਥੇ ਮਾਰਾਂ ਆਵਾਜ਼?
ਆਹੋ, ਇੱਥੇ ਮਾਰਨੀ, ਇੱਥੇ ਮਾਰ ਲਓ, ਲੈ ਹੀ ਆਓ ਤੁਸੀਂ, ਫਿਰ ਇੱਥੇ ਵੀ ਕਹਿ ਦਿੰਦੇ ਉਹਨਾਂ ਨੂੰ।
ਚੱਲ ਮਾਰ ਲੈ।
ਹਾਂ ਪੁੱਤ, ਕੀ ਗੱਲ ਆ?
ਆ ਫੜੋ ਹਾਂ ਡੈਡੀ।
ਆ ਡੈਡੀ ਜੀ, ਆ ਸੌਦਾ ਲਿਖਿਆ ਸੀਗਾ ਤੇ ਲੈ ਆਇਓ ਹੁਣ ਜਾ ਕੇ। ਸਾਰਾ ਮੈਂ ਲਿਖ ਦਿੱਤਾ ਇਹਦੇ ਵਿੱਚ ਹੀ।
ਚੱਲ ਮੈਂ ਲਿਆ ਦਿੰਦਾ। ਕੀ ਕੀ ਲਿਖਿਆ ਵਾ ਮੈਨੂੰ ਵੇਖ ਵੇਖ ਲੈ ਤੂੰ।
ਸਾਰਾ ਸਮਾਨ ਹੀ ਲੈ ਲਿਖਿਆ ਵਾ ਸਾਰਾ, ਤਾਂ ਉਹ ਆਪਣੇ ਵੱਲ ਲੈ ਗਈ ਆ, ਇੱਧਰ ਤਾਂ ਕੁਝ ਰਹਿ ਨਹੀਂ ਗਿਆ।
ਉਹ ਚੱਲ ਪੁੱਤ, ਲੜਿਓ ਨਾ ਹੁਣ, ਕੋਈ ਗੱਲ ਨਹੀਂ, ਜੇ ਲੈ ਗਈ ਤੇ ਕੋਈ ਗੱਲ ਨਹੀਂ, ਉਹ ਵੀ ਆਪਣੇ ਆ, ਉਹ ਕਿਹੜੇ ਬਗਾਨੇ ਆ।
ਇਹ ਕੰਟੀਨ ਵਾਲਾ ਹੀ ਆ, ਮਿਲ ਜਾਣਾ ਮਿਲ ਮਿਲ ਜਾਣਾ ਕੰਟੀਨ ਚ ਸਾਰਾ।
ਨਾਲੇ ਆ ਕੰਟੀਨ ਚੋਂ ਲਿਆਉਣਾ ਵਾ, ਉੱਥੋਂ ਨਾਲੇ ਸਸਤਾ ਮਿਲ ਜਾਣਾ ਵਾ, ਤੁਸੀਂ ਲੈ ਆਓ ਜਾ ਕੇ।
ਮੇਰੀ ਗੱਲ ਸੁਣ, ਬਾਕੀ ਤੇ ਮੈਂ ਸਾਰਾ ਕੁਝ ਲੈ ਆਉਂਗਾ, ਪਰ ਆ ਮੈਂ ਮੈਗੀ ਨਹੀਂ ਜੇ ਲੈ ਕੇ ਆਉਣੀ।
ਆਏ ਹਾਏ, ਮੈਗੀ ਕਿਤੇ ਦਿਲ ਕਰ ਜਾਂਦਾ ਤੁਹਾਡਾ ਖਾਣ
ਹੈ।
ਉਹ ਨਹੀਂ ਨਹੀਂ ਪੁੱਤ, ਇਹ ਮੈਦਾ ਜਿਹਾ ਹੁੰਦਾ ਵਾ, ਇਹਦੇ ਨਾਲ ਬਿਮਾਰੀਆਂ ਬੜੀਆਂ ਲੱਗਦੀਆਂ ਵਾ।
ਨੂੰ।
ਮੈਂ ਬਾਕੀ ਲਿਆ ਲਾਂਗਾ ਸਾਰਾ ਕੁਝ।
ਚੱਲ ਲੈ ਆਓ ਫਿਰ, ਕੋਈ ਨਹੀਂ।
ਉਹ ਚਲੋ ਕੋਈ ਗੱਲ, ਲਿਆ ਦਿਓ ਬਾਕੀ ਫਿਰ।
ਮੈਂ ਫਿਰ ਕੱਪੜੇ ਬਦਲ ਕੇ ਜਾਵਾਂਗਾ, ਇਦਾਂ ਚੱਲ ਜਾ?
ਉਹ ਨਹੀਂ ਨਹੀਂ ਡੈਡੀ, ਇਦਾਂ ਹੀ ਚੱਲ ਜਾਓ, ਠੰਡ
ਏਦਾਂ ਹੀ ਚੱਲ
ਹੈਂ,
ਬੜੀ ਜੇ।
ਜਾਓ, ਵਧੀਆ ਤਾਂ ਹੈਗੇ ਕੱਪੜੇ।
ਵਾਹਵਾ ਨਾਲੇ ਗਰਮ ਹੋਏ ਆ। ਹੈਂ,
ਆਹੋ, ਤੁਸੀਂ ਇਦਾਂ ਹੀ
ਨਹੀਂ ਨਹੀਂ, ਏਦਾਂ ਹੀ ਚੱਲ ਜਾਓ, ਕੋਈ ਨਹੀਂ, ਤੇ ਲੈ ਆਓ।
ਚੱਲ ਫਿਰ ਮੈਂ ਜਾਣਾ ਫਿਰ ਮੈਂ।
ਚੱਲ ਜਾਓ।
ਸੌਦਾ ਲਿਆਉਂਗੇ ਫੇਰ ਹੀ ਕੁਝ ਬਣਨਾ ਵਾ ਹੁਣ।
ਚੰਗਾ।
ਆਹ ਤੇ ਵਧੀਆ ਕੀਤਾ ਈ ਤੂੰ ਜਿਹੜਾ ਜ਼ਿਆਦਾ ਲਿਖਤਾ, ਪੈਸੇ ਬਚ ਜਾਣੇ ਸਾਡੇ ਹੁਣ।
ਵਧੀਆ ਕੀਤਾ ਨਾ, ਉਹੀ ਤਾਂ ਤੁਹਾਨੂੰ ਕਹਿਣ ਡਈ ਸੀਗੀ ਵੀ ਆਪੇ ਡੈਡੀ ਨੇ ਲੈ ਕੇ ਆਉਣੇ ਆ, ਜਿੱਦਾਂ ਮਰਜ਼ੀ ਲੈ ਕੇ ਆਉਣ ਤੁਹਾਨੂੰ।
ਠੀਕ ਆ। ਆਹੋ, ਚੱਲ ਠੀਕ ਆ ਫਿਰ।
ਚਲੋ।